ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ ਤੁਹਾਡਾ। ਸੋ ਹੋਰ ਸੁਣਾਓ ਜੀ ਸਾਰਿਆਂ ਦੇ ਕਿਆ ਹਾਲ ਚਾਲ ਹੈ? ਇੱਕ ਗੱਲ ਹੋਰ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਕਰਦੇ ਨਹੀਂ ਹੈਗੇ, ਜਿਹੜੇ ਵੀ ਕਰਦੇ ਆ ਉਹਨਾਂ ਦਾ ਧੰਨਵਾਦ, ਜਿਹੜੇ ਨਵੇਂ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਦਾ ਹੁਣ ਜਿਹੜਾ ਟਾਈਮ ਹੈ ਉਹ 1300, 1400 ਘੰਟੇ ਹੋ ਗਿਆ, ਚਾਹੀਦਾ 4000 ਘੰਟਾ ਜੀ। ਵੀਡੀਓ ਪੂਰੀ ਦੇਖਿਆ ਕਰੋ, ਇੱਦਾਂ ਸਕਿੱਪ ਨਾ ਕਰਿਓ ਜਿੱਦਾਂ। ਇਸ ਕਰਕੇ ਵੀਡੀਓ ਦਾ ਟਾਈਮ ਉਹ ਜੁੜਦਾ ਹੈ, ਨਾਲ ਜੁੜਦਾ, ਕੱਲੀ ਕੱਲੀ ਵੀਡੀਓ ਦਾ ਟਾਈਮ ਜੁੜਦਾ ਹੈ। ਇਹ ਗੱਲ ਹੈ ਜੀ, ਟਾਈਮ ਚਾਹੀਦਾ 4000 ਘੰਟਾ, ਹਜੇ ਤਾਂ 1400 ਘੰਟਾ ਹੋਇਆ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ ਮੇਰੀ, ਟਾਈਮ ਜ਼ਿਆਦਾ ਚਾਹੀਦਾ, 4000 ਘੰਟਾ। ਇਹ ਆਹ ਦੇਖੋ ਕੁੱਤੇ, ਆ ਮੈਂ ਛੱਡਿਆ ਵਾ ਜੀ ਕਣਕ ਨੂੰ ਪਾਣੀ ਅੱਜ, ਠੀਕ ਹੈ। ਸੋ ਇਹ ਥੋੜ੍ਹਾ ਬਹੁਤ ਜੰਮਣ ਨੂੰ, ਬਾਅਦ 'ਚ ਤਾਂ ਖੁਸ਼ਕ, ਸਾਨੂੰ ਤਾਂ ਲੱਗੇ ਗਿੱਲੇ ਵੇ, ਗਿੱਲੇ ਵਧੀਆ ਠੀਕ ਹੈ, ਪਰ ਬਾਅਦ ਤੇ ਖੁਸ਼ਕ, ਪਰ ਉਹ ਜਿੱਦਾਂ ਤੋੜ ਰਹਿ ਜਾਂਦੇ ਨਾ ਵਿੱਚ, ਉੱਦਾਂ ਹੋ ਗਿਆ ਤਾ, ਤੋ ਇਸ ਕਰਕੇ ਪਾਣੀ ਦੇਣਾ ਪਿਆ। ਇਹ ਵੀ ਇੱਦਾਂ ਹੈ ਸਾਰੇ। ਫਿਰ ਆਲਾ ਦੁਆਲਾ ਪਰਲੇ ਪਾਸੇ ਵੀ ਦੇ ਦਿੱਤਾ ਤਾ ਪਾਣੀ, ਉਹ ਪਰਲੇ ਪਾਸਾ ਜਿੱਥਾ ਆਹ ਕੌਂ ਬੈਠੇ, ਇੱਧਰ ਵੀ, ਇੱਧਰ ਵੀ ਦੇ ਹੋਣਾ ਏ। ਇਹਨਾਂ ਦੇ ਲੋ ਛੇ ਕੁੱਤੇ ਹੈਂ ਪੈਂਦੀ ਆ। ਇੱਧਰ ਆਲਾ ਦੁਆਲਾ ਸਾਡਾ ਕੁੱਤੇ ਬਹੁਤ ਹੋ ਗਏ ਵੇ, ਪਤਾ ਨਹੀਂ ਇੰਨੇ ਕਾਹਤੇ ਹੋ ਗਏ ਵੇ, ਹੱਡ ਲਿਆਈ ਜਾਂਦੇ, ਪਤਾ ਨਹੀਂ ਕਿੱਧਰ ਤੇ ਹੱਡ ਲਿਆਈ ਜਾਂਦੇ। ਇੱਕ ਤਾਂ ਸਾਡੇ ਉਹ ਚਰੀ 'ਚ ਵੀ ਹੱਡ ਪਏ ਤੇ, ਸਮਝ ਨਹੀਂ ਆਉਂਦਾ ਕਿੱਥੇ ਤੇ ਹੱਡ ਲਿਆਂਦੇ, ਹੁਣ ਪਤਾ ਨਹੀਂ ਲੱਗਦਾ ਹੈਗਾ ਕੌਣ ਸਿੱਟ ਗਿਆ ਇੱਥਾ ਚਰੀ ਦੇ ਵਿੱਚ। ਅਸੀਂ ਤਾਂ ਹੁਣ ਜਦ ਦੇਖਿਆ, ਸਾਨੂੰ ਤਾਂ ਲੱਭਿਆ ਨਾ, ਸਭ ਹੱਡ ਲੱਭਦੇ ਆ ਉਹਦੇ, ਹੱਡ ਹੁੱਡ ਆਲਾ ਦੁਆਲਾ ਚੱਕ ਕੇ ਲੈ ਗਏ ਉਹ। ਆਹ ਦੇਖ ਲੈ। ਸੋ ਹੁਣ ਆਹ ਤਿੰਨ ਕਿਆਰੇ ਭਰ ਚੱਲੇ, ਉਹਨੂੰ ਕੱਲ੍ਹ ਤੇ ਛੱਡਿਆ ਪਤਾ, ਇਹਨੂੰ ਹੁਣ ਛੱਡਿਆ ਤਾਂ ਇਹਨੂੰ ਵੀ ਹੁਣ ਛੱਡਿਆ। ਫਿਰ ਹੁਣ ਜਾ ਕੇ ਜਦ ਨੂੰ ਮੈਂ ਫੋਨ ਆ ਗਿਆ ਘਰਾਂ ਤੇ ਚਾਹ ਪੀ ਆਵਾਂ, ਚਾਹ ਪੀ ਕੇ ਫਿਰ ਆਹ ਦੁੱਧ ਪਾ ਹੋਣਾ, ਦੁੱਧ ਪਾ ਕੇ ਫਿਰ ਆਉਂਦੇ ਆ ਇੱਧਰ ਨੂੰ। ਚੱਲਦੇ ਆ ਜੀ ਘਰਾਂ ਨੂੰ। ਤੁਸੀਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ ਲਓ ਬਈ, ਚਾਹ ਲੈ ਲਈ, ਗਰਮ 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 ਚਾਹ ਪੀ ਲਓ ਜੀ। ਕਿਹਨੂੰ ਕਿਹਨੂੰ ਸਟੀਲ ਦੀ ਗਲਾਸੀਆਂ 'ਚ ਚਾਹ ਪਸੰਦ ਹੈ? ਜਾਂ ਪਹਿਲਾਂ ਪੁਰਾਣੇ ਟਾਈਮ 'ਚ ਹੁੰਦੇ ਤੇ ਖੱਦਰ ਦੇ ਗਲਾਸ, ਖੱਦਰ ਦੇ ਗਲਾਸਾਂ 'ਚ ਸਿਆਣੇ ਉਹ ਕਰਦੇ ਹੁੰਦੇ ਤੇ ਕੰਬਲੀਆਂ ਲੈ ਕੇ ਬੈਠੇ ਰਹਿਣਾ, ਗਰਮ ਹੋ ਜਾਂਦੇ। ਆਹ ਵੀ ਪਰ ਇੱਦਾਂ ਹੀ ਹੈ, ਪਰ ਇਹ 'ਚ ਵਧੀਆ ਹੈ, ਕੱਪਾਂ ਕੁੱਪਾਂ 'ਚ ਨਹੀਂ ਵਧੀਆ ਹੈ, ਕੱਪਾਂ 'ਚ ਤਾਂ ਐਵੇਂ ਹੀ ਫਾਰਮੈਲਿਟੀ ਹੈ। ਆਹ ਸਟੀਲ ਦੇ ਗਲਾਸਾਂ 'ਚ ਵੀ ਵਧੀਆ ਹੈ, ਨਾਲੇ ਖੱਦਰ ਦੇ ਗਲਾਸਾਂ 'ਚ ਵਧੀਆ ਹੈ, ਉਹ ਵੀ ਵਧੀਆ ਹੈ। ਦਾਦੀ ਦੀ ਗਲਾਸ ਹੈ, ਸਾਂਭ ਕੇ ਰੱਖੇ ਵੇ।
ਗਲਾਸ ਵੀ ਹੈਗੇ, ਇੱਕ ਦੋ ਪਹਿਲਾਂ ਬਾਲਟੀ ਵੀ ਹੈਗੀ ਤੀਆਂ, ਉਹ ਪਹਿਲਾਂ ਪਹਿਲਾਂ ਤੀਆਂ, ਹੁਣ ਤਾਂ ਹੈ ਨਹੀਂ। ਪਰ ਆਹ ਗਲਾਸ ਆ, ਛੇ ਸੱਤ ਗਲਾਸ ਹੈ ਇੱਦਾਂ ਦੇ। ਇੰਚ ਚਾਹ ਪਾ ਕੇ ਐਨ ਪੂਰਾ ਗਲਾਸ ਹੀ ਗਰਮ ਹੋ ਜਾਂਦਾ। ਸੋ ਕਿਸੇ ਟਾਈਮ ਇਹਨਾਂ ਦਾ ਹੁੰਦਾ ਤਾ ਪਿੱਤਲ ਦੇ ਭਾਂਡੇ, ਪਿੱਤਲ ਦੇ ਭਾਂਡੇ, ਪਿੱਤਲ ਦੇ ਗਲਾਸ, ਪਿੱਤਲ ਦੇ ਚਮਚੇ, ਸਭ ਕੁਛ ਹੁੰਦਾ ਤਾ ਜੀ। ਉਹ ਜ਼ਮਾਨਾ ਮੁੜ ਕੇ ਨਹੀਂ ਆਉਣਾ ਹੈਗਾ। ਹੁਣ ਤਾਂ ਸਟੀਲ ਦੇ ਜਾਂ ਪਲਾਸਟਿਕ ਦੇ ਕੱਪਾਂ 'ਚ ਚਾਹ ਪੀਂਦੇ ਨਿਆਣੇ। ਅਸੀਂ ਤਾਂ ਐਨ 'ਚ ਪੀਤੀ ਜੀ, ਪਰ ਮਜ਼ਾ ਬਹੁਤ ਆਇਆ ਤਾ, ਗਰਮ ਵੀ ਹੈਗੇ ਤੇ, ਪਰ ਵਧੀਆ ਚੀਜ਼ਾਂ। ਇਹ ਪੰਜਾਬੀ ਵਿਰਸਾ ਹੈ ਇਹ। ਲੰਬੜਦਾਰ ਸਾਹਿਬ।
ਸ਼ਰਮਾ ਗਿਆ ਅੰਕਲ।
ਸੰਗਦੇ ਆ।
ਬਹਿ ਜਾ ਫੁੱਫੜਾ, ਉਧਰ ਮੂੰਹ ਕਰ, ਉਧਰ।
ਫੁੱਫੜ।
ਇੰਨਾ ਚਾਨਣ ਹੈ, ਲਾਈਟਾਂ ਜਗਦੀਆਂ ਤੇ।
ਇਹ ਬੰਦੇ।
ਉਹਦਾ ਵੀ ਸਾਡੀ ਭੂਆ ਹੈ ਬਈ, ਹੁਣ ਤੂੰ ਤੀਏ ਪਿੰਡ ਦਾ ਹੈ।
ਤੀਏ ਪਿੰਡ ਦਾ।
ਆਈ ਤਾਂ ਭੂਆ ਜੋ ਮਰਜ਼ੀ।
ਮੈਂ ਦੁੱਧ ਪਾ ਕੇ ਆ ਗਿਆ ਤਾਂ ਕਰਦਾ। ਫਿਰ ਉਹ ਤੋਂ ਬਾਅਦ ਸਾਡੇ ਪਿੰਡ ਦਾ ਮੁੰਡਾ ਹੈਗਾ ਕਿੰਦਰੀ, ਕਿੰਦਰੀ ਇਟਲੀ ਵਾਲਾ। ਸੋ ਉਹ ਛੁੱਟੀ ਆਇਆ ਵਾ, ਹੁਣ ਗੁਰਦੁਆਰੇ ਵੀ ਜਾਣਾ ਪੈਣਾ। ਹੁਣੀ ਸੋਣੀ ਆਇਆ ਉੱਥਾ, ਉਹ ਕੰਮ ਜੇ ਕਰਨੇ ਥੋੜ੍ਹੇ ਬਹੁਤ। ਗੁਰਦੁਆਰਾ ਜਾਣ ਤੇ ਰਹਿ ਨਹੀਂ ਨਾ ਹੁੰਦਾ, ਜਾਂ ਕੋਈ ਬੁਲਾਉਂਦਾ ਗੁਰਦੁਆਰਾ ਕੰਮ ਹੈ ਤਾਂ ਜਾਣਾ ਪੈਂਦਾ ਹੈ। ਹਾਂਜੀ, ਚਲੋ ਮਿਲਦੇ ਹਾਂ ਗੁਰਦੁਆਰੇ। ਤੇ ਸਾਡਾ ਕਿੰਦਰੀ ਵੀਰ ਆ ਗਿਆ ਇਟਲੀ ਤੋਂ, ਇਟਲੀ ਤੋਂ। ਕਦ ਆਇਆ? 20 ਦਿਨ ਹੋ ਗਏ। ਵਧੀਆ ਜੀ, ਹੋਰ ਸੁਣਾ? ਇੱਧਰ ਸਾਡੇ ਗੁਰਮੁਖ ਮਾਸਟਰ ਜੀ।
ਲੈ, ਲੈ, ਲੈ।
ਇਹ ਅਮਰੀਕਾ ਤੋਂ ਕੱਲ੍ਹ ਆਏ?
ਹਾਂ, ਪਰਸੋਂ ਆਏ।
ਪਰਸੋਂ ਦੇ ਆਏ ਵੇ ਜੀ। ਠੀਕ ਹੈ ਜੀ, ਠੀਕ ਹੈ ਜੀ। ਸਿੰਮੂ, ਹਰਮਨ, ਇੱਧਰ ਸਾਡੇ ਫੌਜੀ ਸਾਹਿਬ, ਨਵੀ। ਕਿੱਦਾਂ ਜੀ?
ਵਧੀਆ, ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ, ਵਧੀਆ, ਵਧੀਆ। ਨਹੀਂ, ਸੁਣ ਤਾਂ ਲੈ, ਇਹ ਘਰਾਂ ਨੂੰ ਗਿਆ ਤਾਂ ਜਾ।
ਤੁਸੀਂ ਘਰੇ ਗਏ? ਦੱਸੇ ਨਹੀਂ, ਦੱਸਿਆ ਫੋਨ ਕਰਕੇ ਵੀ ਹਾਂ।
ਨਹੀਂ, ਮੈਂ ਵੀ ਉਹੀ ਸੋਚਿਆ ਇਹ ਆ।
ਕੰਮ ਕਰਨਾ ਸਾਡੇ ਨਾਲ, ਆ ਜਾਓ।
ਸਪੀਕਰ ਚੱਲਦਾ, ਤੂੰ ਘਰੀਂ ਮੱਥਾ ਟੇਕਣ ਚਲੇ ਗਿਆ।
ਸਪੀਕਰ ਸਾਡੇ ਨਾਲ ਸੁਣਦੀ ਬਾਤ।
ਐਵੇਂ ਸੋਚੇ ਕਹਿੰਦਾ ਘਰੇ ਚਲੇ ਗਏ ਹੋ।
ਯਾਰ, ਗੁਰਦੁਆਰੇ ਦੇ ਸਪੀਕਰ ਦੀ।
ਆਹੋ।
ਸਾਡੇ ਵੱਲ ਵੀ।
ਸੁਣਦਾ ਨਹੀਂ, ਸੁਣਦਾ ਨਹੀਂ।
ਪ੍ਰਧਾਨ ਇਹ ਗੁਰਦੁਆਰਾ।
ਨਹੀਂ, ਹੈ ਤਾਂ ਹੈਗਾ, ਤੈਂ ਮੈਨੂੰ ਫੋਨ ਨਹੀਂ ਨਾ ਕੀਤਾ।
ਯੂਥ ਉਹ ਹੈ, ਯੂਥ ਆਈਕਨ ਸਾਡੇ ਪਿੰਡ ਦਾ ਹੈ। ਹੈਂ?
ਠੀਕ ਹੈ, ਠੀਕ ਹੈ। ਲੈ, ਘੱਟ ਪਾ ਲਓ। ਕਿੰਦਰੀ।
ਹਾਂਜੀ, ਬ੍ਰੈਡ ਨਾਲ ਚਾਹ ਪਕੌੜਾ ਚੱਲ ਰਿਹਾ।
ਚਾਹ ਪਕੌੜਾ।
ਸਮੋਸਾ, ਬਰਫੀ।
ਲੈ ਲਓ। ਇੱਧਰ। ਮੇਰੇ ਭਰਤੇ ਨਹੀਂ, ਜਾਣ ਕੇ ਭਰੇ ਨਹੀਂ।
ਨੱਕੇ ਵੀ ਮੋੜਨੇ ਜਾ ਕੇ।
ਜਾ ਕੇ ਨੱਕੇ ਮੋੜਨੇ। ਸਿੰਮੂ। ਕਰਨ।
ਚਾਬੀ ਕੋਲ ਗਈ? ਅੱਛਾ, ਅੱਛਾ, ਠੀਕ ਹੈ, ਚੱਲ ਕੋਈ ਨਾ, ਉਹ ਫਿਰ ਚੱਕਣ ਲੱਗਿਆ ਕੋਈ। ਚਲੋ ਠੀਕ ਹੈ ਜੀ, ਹੁਣ ਗੁਰਦੁਆਰਾ ਮੁੱਕ ਗਿਆ ਕੰਮ, ਹੁਣ ਚੱਲਦੇ ਆਂ ਖੇਤ ਨੂੰ, ਆਣਾ ਕੰਮ ਦੇਖੀਏ ਜਾ ਕੇ। ਮੈਂ ਨਾ ਦੋਹਾਂ ਕਿਆਰਿਆਂ ਨੂੰ ਪਾਣੀ ਛੱਡ ਗਿਆ ਤਾ, ਆਹ ਦੋ ਕਿਆਰਿਆਂ ਨੂੰ ਪਾਣੀ ਛੱਡਿਆ ਤਾ, ਬਸ ਇੰਨੇ ਕੁ ਰਹਿ ਗਏ ਭਰ ਕੇ ਸਾਰੇ। ਆਹ ਦੋ ਕਿਆਰੇ ਆਹ ਰਹਿ ਗਏ ਬਸ, ਇਹਨੂੰ ਤਾਂ ਹੁਣ ਛੱਡ ਦੇਣਾ, ਆਹ ਕਿਆਰੇ ਤਾਂ ਹੁਣ ਛੱਡਣਾ, ਉਹ ਦੋ ਰਹਿ ਗਏ ਬਸ। ਉਹ ਤੋਂ ਬਾਅਦ ਕੰਮ ਖਤਮ। ਉਹ ਆਹ ਉੱਪਰ ਖਤਮ ਕਰਨ, ਉੱਪਰ ਪਾਣੀ ਦੇਣਾ ਹੈ, ਪਹਿਲਾਂ ਉਧਰ ਦੇਣਾ ਹੈ ਅਗਲੇ ਖੇਤ ਨੂੰ। ਇਸ ਤਰ੍ਹਾਂ ਹੈ। ਸੋ ਤੁਹਾਨੂੰ ਬਲੌਗ ਕਿੱਦਾਂ ਦੇ ਲੱਗਦੇ ਹੁੰਦੇ ਦੱਸਿਆ ਕਰੋ ਜੀ। ਕਮੈਂਟ ਨਹੀਂ ਕਰਦੇ ਤੁਸੀਂ, ਕਮੈਂਟ ਕਰਦੇ ਕਰੋ, ਠੀਕ ਹੈ ਜੀ। ਲੋ ਬਈ, ਇਹਨਾਂ ਨੂੰ ਮੈਂ ਹੁਣ ਘਾਹ ਪਾਤਾ ਹੈ। ਡੈਡੀ ਉੱਥਾ ਖੇਤ ਸਿੱਟਦੇ ਆ ਖਾਦ। ਫਿਰ ਉੱਥਾ ਹੁਣ ਫੋਨ ਆਇਆ ਵੀ ਤੂੰ ਆ ਜਾ, ਮੈਂ ਪਾਣੀ ਛੱਡਤਾ, ਖਾਦ ਡੇਪੀ। ਫਿਰ ਹੁਣ ਮੈਂ ਘਾਹ ਪਾਤਾ ਤੇ ਹੁਣ ਉਹਦੇ ਬਾਅਦ ਮੈਂ ਜਾਣਾ, ਇਹਨਾਂ ਨੂੰ ਘਾਹ ਵੀ ਪੈ ਗਿਆ, ਚਾਹ ਚੂਹ ਪੀ ਕੇ ਫਿਰ ਚੱਲਦੇ ਆ ਖੇਤ ਨੂੰ। ਕੰਮ ਇੱਦਾਂ ਹੀ ਹੈ ਤੁਹਾਨੂੰ, ਠੀਕ ਹੈ ਜੀ। ਕੰਮ ਬਲੌਗ 'ਚ ਦੱਸ ਦਿਓ ਮੈਨੂੰ ਕਮੈਂਟਾਂ 'ਚ, ਬਲੌਗ ਕਿੱਦਾਂ ਦਾ ਲੱਗਿਆ ਤੁਹਾਨੂੰ। ਇੰਨਾ ਕੁ ਆ ਡੈਡੀ ਨੇ ਪਾਣੀ ਛੱਡਤਾ ਤਾ, ਆਹ ਕਿਆਰੇ ਨੂੰ ਹਰਿਆ ਇੰਨਾ ਕੁ ਭਰਿਆ ਉਹਨਾਂ ਕੁ। ਫਿਰ ਸੋ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਕਮੈਂਟਾਂ 'ਚ ਦੱਸ ਦਿਓ। ਇਹ ਬਲੌਗ ਜ਼ਿਆਦਾ ਬੜਾ ਨਹੀਂ ਬਣਨਾ ਹੈਗਾ, ਛੋਟਾ ਬਲੌਗ ਠੀਕ ਰਹਿੰਦਾ, ਤੁਸੀਂ ਆਸਾਨੀ ਨਾਲ ਦੇਖ ਸਕਦੇ ਹੋ। ਅੱਜ ਕੱਲ੍ਹ ਸ਼ਾਰਟਸ ਦਾ ਜ਼ਮਾਨਾ ਹੈ, ਸ਼ਾਰਟਸ। ਫਿਰ ਉਸ ਤੋਂ ਬਾਅਦ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਪੂਰੀ ਦੇਖਿਆ ਕਰੋ। ਉਹਦੇ ਨਾਲ 4000 ਘੰਟਾ ਚਾਹੀਦਾ, ਹਾਲੇ ਤਾਂ 1400 ਘੰਟਾ ਹੋਇਆ ਜੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।